ਚਲੋ, ਬਿਆਨਬਾਜ਼ੀ ਜੋ ਮਰਜ਼ੀ ਕਰੇ, ਸਮੇਂ ਦੱਸ ਦੂਗਾ ਕਿੰਨੀਆਂ ਸੀਟਾਂ ਆਉਣਗੀਆਂ।
ਅੱਜ ਜਿਹੜੀ ਮਹਾਰੈਲੀ ਹੋਈ ਹੈ ਗਠਬੰਧਨ ਇੰਡੀਆ, ਕਿਸ ਤਰ੍ਹਾਂ ਵਾਚ ਕਰਦੇ ਹੋ?
ਮੈਂ ਅਸਲ 'ਚ ਸਾਰਾ ਦਿਨ ਬਾਹਰ ਰਹੀ ਹਾਂ, ਬਿਜ਼ੀ ਰਹੀ ਹਾਂ। ਮੈਂ ਭੁੱਲ ਹੀ ਗਈ ਕਿ ਉਹਨਾਂ ਦੀ ਰੈਲੀ ਹੋ ਰਹੀ ਹੈ। ਆਪਣੇ ਕੰਮਾਂ 'ਚ busy C, so I really don't know. ਹਾਲੇ ਤੱਕ ਮੈਂ ਕੋਈ ਨਿਊਜ਼ ਦੇਖਿਆ ਨਹੀਂ। ਬਾਕੀ ਲੋਕਾਂ 'ਤੇ ਹੈ, ਪਰ ਇੱਕ ਗੱਲ ਮੈਂ ਕਹਿਣਾ ਚਾਹੁੰਦੀ ਹਾਂ, ਅੱਜ ਤੱਕ ਜੋ ਮੋਦੀ ਜੀ ਨੇ ਕਿਹਾ ਉਹ ਸੱਚ ਹੀ ਨਿਕਲਿਆ।
ਔਰ ਕੀ Punjab 'ਚ BJP Congress ਨੂੰ ਹਾਈਜੈਕ ਕਰ ਰਹੀ ਹੈ?
ਹਾਈਜੈਕ ਜਾਂ ਕੁਛ ਮੈਂ ਕਹਿ ਨਹੀਂ ਸਕਦੀ, ਪਰ BJP ਬਹੁਤ ਮਜ਼ਬੂਤੀ ਨਾਲ ਅੱਗੇ ਵਧ ਰਹੀ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਐਤਕੀ ਦੇ ਰਿਜ਼ਲਟ ਵੀ ਵਧੀਆ ਆਉਣਗੇ ਔਰ ਇਹ ਨੀਹਾਂ ਧਰੀਆਂ ਜਾਣਗੀਆਂ 2027 ਦੀ ਗਵਰਨਮੈਂਟ ਬਣਾਉਣ ਦੇ ਲਈ।
ਆਪ ਦੇ ਐਮਐਲਏ ਹੁਣ ਜਾਂ ਮੰਤਰੀ ਹੁਣ ਲਗਾਤਾਰ ਕਹਿ ਰਹੇ ਨੇ BJP ਸਾਨੂੰ 20 ਕਰੋੜ ਦੇ ਰਹੀ ਹੈ, 5 ਕਰੋੜ। ਤੁਸੀਂ Congress ਛੱਡ ਕੇ ਤੁਸੀਂ BJP, ਤੁਹਾਨੂੰ ਕਿੰਨੇ ਕੁ ਦਿੱਤੇ ਪੈਸੇ?
ਇੱਕ ਪੈਸਾ ਨਹੀਂ, ਔਰ ਇਹਨਾਂ ਨੂੰ ਵੀ ਨਹੀਂ ਦਿੱਤਾ। ਇਹਨਾਂ ਨੇ ਆਪਣਾ ਮੁੱਲ ਆਪ ਹੀ ਧਰ ਲਿਆ ਔਰ ਜਿਸ ਤਰ੍ਹਾਂ ਝੂਠ ਦੇ ਉੱਤੇ ਹੀ ਚੱਲਦੇ ਆਏ ਨੇ, ਹੁਣ ਇੱਕ ਹੋਰ ਸ਼ੋਸ਼ਾ ਛੱਡਤਾ ਕਿ ਸਾਨੂੰ 20 ਕਰੋੜ 25 ਕਰੋੜ ਦੇ ਰਹੇ ਨੇ। ਤੇ ਮੇਰੇ ਖਿਆਲ 'ਚ ਇਹ ਆਪਣੀ ਜਿਹੜੀ ਇਹਨਾਂ ਦੀਆਂ ਕਮੀਆਂ ਨੇ, ਜਿਹੜਾ ਇਹਨਾਂ ਦਾ ਗ੍ਰਾਫ ਡਾਊਨ ਹੈ, ਉਸ ਨੂੰ ਛੁਪਾਉਣ ਦੇ ਲਈ ਇਹ ਉਹਨਾਂ ਨੇ ਗੱਲ ਸ਼ੁਰੂ ਕਰਤੀ।
ਤੁਹਾਡਾ ਚੋਣ ਪ੍ਰਚਾਰ ਕਿਸ ਤਰ੍ਹਾਂ ਚੱਲ ਰਿਹਾ, ਤੁਸੀਂ ਵੀ ਕਰਦੇ ਹੋ?
ਔਰ ਜਿਸ ਤਰ੍ਹਾਂ ਮੈਡਮ
ਦੇਖੋ, ਹਾਲੇ ਤੱਕ ਤਾਂ ਮੈਂ BJP ਦੇ ਲਈ ਕੰਮ ਕਰ ਰਹੀ ਸੀ। ਅਸੀਂ ਚੋਣਾਂ ਦੇ ਵਿੱਚ ਲਗਾਤਾਰ ਚੱਲ ਰਹੇ ਹਾਂ। ਹੁਣ ਕੱਲ੍ਹ ਮੈਨੂੰ ਡਿਕਲੇਅਰ ਕੀਤਾ ਕੈਂਡੀਡੇਟ, ਹੁਣ ਅਸੀਂ ਸ਼ੁਰੂ ਕਰਾਂਗੇ ਅਤੇ ਮੈਨੂੰ ਪੂਰਾ ਯਕੀਨ ਹੈ ਕਿ ਵਧੀਆ ਤਰੀਕੇ ਨਾਲ ਚੱਲਾਂਗੇ, ਕਿਉਂਕਿ ਹਰ ਰੋਜ਼ ਤਾਕਤ ਵਧ ਹੀ ਰਹੀ ਹੈ।
ਖੜਗੇ ਸਾਹਿਬ ਕਹਿ ਰਹੇ ਨੇ ਕਿ BJP ਤੇ RSS ਜ਼ਹਿਰ ਵਰਗੇ ਨੇ, ਉਹਨਾਂ ਦੀ ਸਟੇਟਮੈਂਟ ਆਈ ਹੈ, ਕਿਵੇਂ ਵਾਚ ਕਰਦੇ ਹੋ ਤੁਸੀਂ ਇਸ ਤਰ੍ਹਾਂ ਦੀ ਸਟੇਟਮੈਂਟ ਦੇ?
ਉਹਨਾਂ ਨੂੰ ਲੱਗਦੇ ਹੋਵਾਂਗੇ ਅਸੀਂ ਜ਼ਹਿਰ ਵਰਗੇ, ਪਰ ਜਿਹੜੀ ਪਬਲਿਕ ਆ ਉਹੀ ਦੱਸੂਗੀ।
ਮੈਮ, ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਅੱਜ ਵੀ ਔਰ ਲਗਾਤਾਰ ਕਿਸਾਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਕਿ ਸੈਂਟਰ ਨੇ, ਖਾਸ ਕਰਕੇ BJP ਨੇ ਸਾਡੇ ਤੇ ਗੋਲੇ ਵਰਾਏ ਨੇ, ਗੋਲੀਆਂ ਚਲਾਈਆਂ ਨੇ, ਇਲੈਕਸ਼ਨ ਸਿਰ ਤੇ ਆ। ਕਿਵੇਂ ਦੇਖਦੇ ਹੋ ਕਿ ਕਿਸਾਨ ਭੁਗਤੂਗਾ BJP ਨੂੰ?
ਹਾਂਜੀ, ਕਿਸਾਨ
ਕਿਸਾਨ ਭੁਗਤੂਗਾ ਜੀ BJP ਨੂੰ? ਵੋਟ ਪਾਉਣਗੇ ਕਿਸਾਨ BJP ਨੂੰ?
ਉਹ ਤੁਸੀਂ ਕਿਸਾਨਾਂ ਨੂੰ ਪੁੱਛੋ ਜੀ, ਮੈਨੂੰ ਨਾ ਪੁੱਛੋ।
ਨਹੀਂ, ਉਹ ਤਾਂ ਲਗਾਤਾਰ ਐਂਟੀ ਚੱਲ ਰਹੇ ਨੇ ਜੀ।
ਫਿਰ ਜੇ ਐਂਟੀ ਚੱਲ ਰਹੇ ਨੇ ਤਾਂ ਦੇਖਦੇ ਹਾਂ, ਅਸੀਂ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਸਾਨੂੰ ਇੱਕ ਇੱਕ ਵੋਟਰ ਦੀ ਕਦਰ ਹੈ, ਇੱਕ ਇੱਕ ਵੋਟਰ ਨੂੰ ਅਸੀਂ ਅਪਰੋਚ ਕਰਾਂਗੇ। ਬਾਕੀ ਲੋਕਤੰਤਰ ਹੈ, ਜੋ ਉਹਨਾਂ ਦੀ ਮਰਜ਼ੀ ਹੋਗੀ ਅੱਗੇ ਉਸ ਤਰ੍ਹਾਂ ਵੋਟ ਪਾਉਣਗੇ।
ਭਗਵੰਤ ਮਾਨ ਨੇ ਕਿਹਾ ਕੇਜਰੀਵਾਲ ਨੂੰ ਤਾਂ ਜੇਲ੍ਹ ਭੇਜਤਾ, ਉਹਦੀ ਸੋਚ ਨੂੰ ਕਿਵੇਂ ਜੇਲ੍ਹ ਤੋਂ ਕਿਵੇਂ ਗ੍ਰਿਫਤਾਰ ਕਰੋ ਵੀ ਉਹਨਾਂ ਨੂੰ ਤਾਂ ਜੇਲ੍ਹ ਭੇਜਤਾ
ਗ੍ਰਿਫਤਾਰ ਕਰੋਗੇ ਉਹਨਾਂ ਦੀ ਸੋਚ ਨੂੰ ਕਿਵੇਂ ਗ੍ਰਿਫਤਾਰ?
ਹਾਂ,
ਕੇਜਰੀਵਾਲ ਵੀ ਉਹਦੀ ਸੋਚ ਨੂੰ ਕਿਵੇਂ ਤੁਸੀਂ, ਭਗਵੰਤ ਮਾਨ ਦਾ ਬਿਆਨ।
BJP ਦੇ।
BJP ਕਿਸ ਤਰ੍ਹਾਂ ਸੋਚ ਨੂੰ ਤਾਂ ਕੋਈ ਗ੍ਰਿਫਤਾਰ ਕਰ ਨਹੀਂ ਸਕਦਾ, ਨਾ ਅੱਜ ਤੱਕ ਹੋਈ ਹੈ। ਸੋ ਇਹ ਸਟੇਟਮੈਂਟ ਬਣਾਉਣ ਦੀ ਕੋਈ ਜ਼ਰੂਰਤ ਤਾਂ ਹੈ ਨਹੀਂ। ਗ੍ਰਿਫਤਾਰ ਤਾਂ ਬੋਡੀ ਹੁੰਦੀ ਹੈ, ਮਾਈਂਡ ਤਾਂ ਹੁੰਦਾ ਨਹੀਂ। ਸੋ ਇਹਦਾ ਲੋੜ ਹੀ ਨਹੀਂ ਹੈ ਇਹੋ ਜਿਹੀ ਗੱਲ ਕਰਨ ਦੀ।
ਜਿਸ ਤਰ੍ਹਾਂ ਮੈਡਮ ਐਗਜ਼ਿਟ ਪੋਲ ਕਹਿ ਰਹੇ ਨੇ ਵੀ Punjab 'ਚ BJP ਨੂੰ ਦੋ ਸੀਟਾਂ ਆਉਣਗੀਆਂ, ਤਾਂ ਤੁਸੀਂ ਕੀ ਕਹਿਣਾ ਚਾਹੋਗੇ? ਜਿਸ ਤਰ੍ਹਾਂ Punjab ਦੇ ਹਾਲਾਤ ਬਹੁਤ ਤੇਜ਼ੀ ਨਾਲ ਬਦਲੇ ਔਰ BJP ਦਾ ਪਾਸਾ ਅਪ ਹੋ ਗਿਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਮੈਂ ਕੋਈ ਨੰਬਰ ਨਹੀਂ ਦੇ ਸਕਦੀ, ਸ਼ੁਰੂਆਤ ਹੀ ਹੋਈ ਹੈ ਹਾਲੇ। ਪਰ ਇੰਨਾ ਮੈਂ ਕਹਿ ਸਕਦੀ ਹਾਂ ਕਿ BJP ਦੀਆਂ ਜਿਹੜੀਆਂ ਜੜ੍ਹਾਂ ਨੇ ਬਹੁਤ ਮਜ਼ਬੂਤੀ ਨਾਲ ਲੱਗ ਰਹੀਆਂ ਨੇ, ਹੁਣ ਵਧੀਆ ਬੰਦੇ ਜੁੜ ਰਹੇ ਨੇ ਔਰ ਮੈਨੂੰ ਪੂਰਾ ਯਕੀਨ ਹੈ ਦੋ ਤੋਂ ਤਾਂ ਬਹੁਤ ਜ਼ਿਆਦਾ ਆਉਣਗੀਆਂ।
ਨਹੀਂ, ਪਹਿਲਾਂ ਲੱਗ ਰਿਹਾ ਸੀ ਵੀ ਅਕਾਲੀ ਦਲ ਨਾਲ ਗਠਬੰਧਨ ਹੋ ਜਾਊਗਾ, ਕੀ ਲੱਗਦਾ ਵੀ ਜਿਹੜਾ ਫਿਰ ਮਜ਼ਬੂਤੀ ਹੋਣੀ ਸੀ ਪਾਰਟੀ ਦੀ, ਹੋ ਜਾਂਦਾ ਗਠਬੰਧਨ ਅਕਾਲੀ ਦਲ ਨਾਲ, ਐਂਡ ਲਾਸਟ ਤੇ ਜਾ ਕੇ ਅਲਾਈਅੰਸ ਟੁੱਟਿਆ ਗਿਆ।
ਹਾਂਜੀ। ਦੇਖੋ, ਅਲਾਇੰਸ ਦਾ ਆਪਣਾ ਥਾਂ ਹੁੰਦਾ, ਨਹੀਂ ਹੁੰਦਾ ਤਾਂ ਹੁਣ BJP ਜ਼ਿਆਦਾ ਕੰਮ ਕਰੂਗੀ, ਆਪਣੇ ਆਪ ਨੂੰ ਜ਼ਿਆਦਾ ਮਜ਼ਬੂਤੀ ਨਾਲ ਰੱਖਣ ਦੇ ਲਈ ਔਰ ਅੱਗੇ ਦੇ ਲਈ ਜ਼ਿਆਦਾ ਕੰਮ ਹੋਊਗੀ।
ਹਾਂ।
ਸੋ ਜੋ ਰੱਬ ਕਰਦਾ, ਮੇਰੇ ਖਿਆਲ 'ਚ ਅੰਤ ਦੇ ਵਿੱਚ ਠੀਕ ਹੀ ਕਰਦਾ।
ਡਾਕਟਰ ਬਲਬੀਰ ਸਿੰਘ ਨੇ ਪਿੱਛੇ ਜਿਹੇ ਤੇ ਉਹ ਬਿਆਨ ਕੀਤਾ ਸੀ ਵੀ ਤਿੰਨ ਵਾਰੀ ਐਮਪੀ ਰਹੇ ਨੇ, ਚਾਰ ਵਾਰੀ ਤੁਸੀਂ
ਚਾਰ ਵਾਰੀ ਐਮਪੀ ਰਹੇ ਨੇ।
ਚਾਰ ਵਾਰੀ।
ਚਾਰ।
ਵੀ ਕੁਛ ਕੀਤਾ ਨਹੀਂ ਪਟਿਆਲੇ ਵਾਸਤੇ।
ਉਹਨਾਂ ਨੂੰ ਇੰਨਾ ਹੀ ਪੁੱਛ ਲਓ, ਮੈਂ ਕੁਛ ਨਹੀਂ ਕਹਿੰਦੀ ਹੋਰ, ਕਿ ਜਿਹੜਾ ਮਲਟੀ ਸਪੈਸ਼ਲਿਟੀ, ਤੁਸੀਂ ਹੈਲਥ ਮਿਨਿਸਟਰ ਹੋ ਨਾ, ਜਿਹੜਾ ਮਲਟੀ ਸਪੈਸ਼ਲਿਟੀ ਮੈਂ ਲੈ ਕੇ ਆਈ ਥੀ ਦਿੱਲੀ ਤੋਂ, ਐਡਾ ਵਧੀਆ ਰਜਿੰਦਰਾ ਹਸਪੀਟਲ 'ਚ ਸਾਰਾ ਬਣਿਆ ਹੋਇਆ, ਸਾਰੀਆਂ ਮਸ਼ੀਨਾਂ ਆਈਆਂ। ਤੁਸੀਂ ਆਪਣੇ ਵੱਲੋਂ ਜਿਹੜੀ ਹੈਲਥ ਅਥਾਰਟੀ ਸਭ ਤੋਂ ਕਹਿੰਦੇ ਆ ਸਾਡੀ ਪ੍ਰਾਇਓਰਿਟੀ ਹੈ, ਉਹਦੇ ਵਿੱਚ ਡਾਕਟਰ ਤਾਂ ਲਗਾਓ, ਲੋਕਾਂ ਨੂੰ ਸਹੂਲਤਾਂ ਤਾਂ ਦਿਓ, ਫਿਰ ਮੇਰੇ ਨਾਲ ਗੱਲ ਕਰੋ ਕਿ ਕੀ ਲੈ ਕੇ ਆਏ।